ਸਤਿ ਸ਼੍ਰੀ ਅਕਾਲ ਜੀ। ਫਿਰੋਜ਼ਪੁਰ ਦੀ ਸਬਜ਼ੀ ਮੰਡੀ ਦੇ ਵਿੱਚ ਖੜ੍ਹੇ ਹਾਂ ਤੇ ਬਰਸਾਤੀ ਸੀਜ਼ਨ ਦੇ ਵਿੱਚ ਅਕਸਰ ਹੀ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹ ਜਾਂਦੇ ਆ, ਕਿਉਂਕਿ ਮੀਂਹ ਪੈਣ ਦੇ ਨਾਲ ਸਬਜ਼ੀਆਂ ਖਰਾਬ ਹੋ ਜਾਂਦੀਆਂ ਨੇ ਤੇ ਉਹਦੇ ਕਰਕੇ ਜਿਹੜੇ ਸਟੋਰੇਜ ਕਰਦੇ ਨੇ ਜਾਂ ਜਿਹੜੇ ਲਾਲਚੀ ਲੋਕ ਨੇ ਕੁਝ ਜਿਹੜੇ ਪਿੱਛੇ ਗੋਦਾਮਾਂ ਦੇ ਵਿੱਚ, ਉਹ ਜਦੋਂ ਸਮਾਨ ਇੱਥੇ ਮੰਡੀ 'ਚ ਲੈ ਕੇ ਆਉਂਦੇ ਨੇ ਤਾਂ ਉਹ ਮਹਿੰਗੇ ਭਾਅ ਤੇ ਵੇਚਦੇ ਨੇ। ਆਪਾਂ ਸਬਜ਼ੀ ਦੀ ਇੱਕ ਦੁਕਾਨ ਤੇ ਖੜ੍ਹੇ ਹਾਂ, ਵੱਡੀ ਦੁਕਾਨ ਆ, ਸਾਡਾ ਦੋਸਤ ਆ ਤੇ ਉਹਦੇ ਨਾਲ ਗੱਲਬਾਤ ਕਰਦੇ ਹਾਂ। ਵੀਰ, ਕੀ ਹਾਲ ਚਾਲ ਹੈ?
ਵਧੀਆ ਜੀ, ਬਹੁਤ।
ਆਪਦਾ ਨਾਮ ਹੀ ਪਹਿਲਾਂ ਦੱਸੋ।
ਰਿੰਕੂ ਸਹਿਗਲ ਜੀ।
ਰਿੰਕੂ ਜੀ, ਅੱਜ ਹੁਣ ਅਰਬੀ ਨੂੰ ਹੱਥ ਪਾਈ ਬੈਠੇ ਹੋ ਤੇ ਇਹਦਾ ਲੋਕਾਂ ਦਾ ਹੱਥ ਪੈਂਦਾ ਹੈ ਕਿ ਪੈਣੋਂ ਹਟ ਗਿਆ?
ਅੱਜ ਕੱਲ੍ਹ ਤਾਂ ਸਾਰੀਆਂ ਸਬਜ਼ੀਆਂ ਦਾ ਹੱਥ ਪੈਣਾ ਬਾਹਰ ਹੀ ਹੈ ਕੰਮ।
ਕੀ ਰੇਟ ਅਰਬੀ?
ਅਰਬੀ ਅੱਜ ਕੱਲ੍ਹ 50 ਕੁ ਰੁਪਏ ਰੇਂਜ 'ਚ, 50 ਰੁਪਏ ਕਿਲੋ। ਇੱਕ ਅਰਬੀ ਹੈ ਜਿਹੜੀ ਨੋਰਮਲ ਰੇਂਜ 'ਚ ਹੈ, ਬਾਕੀ ਸਾਰਾ ਕੁਝ ਤੇਜ਼ ਹੀ ਹੈ।
ਆਪਾਂ ਦੇਖਦੇ ਹਾਂ ਅੱਗੇ। ਆਹ ਲਸਣ ਵਿਚਾਰੇ ਨੇ ਕਹਿਣਾ ਮੈਨੂੰ ਪੁੱਛਿਆ ਨਹੀਂ, ਪਹਿਲੇ ਨੰਬਰ ਤੇ ਮੈਂ ਸਾਂ, ਇਹ ਕਿਵੇਂ ਆ?
ਇਹ 200 ਰੁਪਏ ਕਿਲੋ ਜੀ।
200 ਰੁਪਏ ਕਿਲੋ?
ਹਾਂਜੀ।
ਆਹ ਪਰਲੇ ਬੰਨੇ ਕੀ ਚੀਜ਼ ਹੈ?
ਇਹ ਕਚਾਲੂ, ਇਹ ਤਾਂ ਚਲੋ ਆਪਣੀਆਂ ਲੋਕਲ ਸਬਜ਼ੀਆਂ, ਇਹ ਵੀ ਹਲੇ ਜਿਹੜੀ 2-3 ਰੁਪਏ ਕਿਲੋ ਚੀਜ਼ ਸੀ, 25 ਰੁਪਏ ਕਿਲੋ ਇਸ ਟਾਈਮ।
ਅੱਛਾ, 2-3 ਰੁਪਏ ਵਾਲੀ 25 ਰੁਪਏ।
25 ਰੁਪਏ ਕਿਲੋ ਜੀ।
ਚਲੋ ਅੱਗੇ ਨੂੰ ਤੁਸੀਂ ਤੁਰੇ ਆਓ ਨਾਲ ਨਾਲ ਆਪਾਂ। ਇਹ ਹੋ ਗਈ ਇਹਦੀ ਮਿਰਚ, ਇਹਨੂੰ ਨਾਰਮਲ ਕਿ ਅਚਾਰ ਵਾਸਤੇ?
ਨਾਰਮਲ, ਜਿਵੇਂ ਇਹ ਤਾਂ ਅਚਾਰੀ ਹੋ ਗਈ, ਇਹ ਵੀ 150 ਰੁਪਏ ਕਿਲੋ ਹੈ ਅਚਾਰ ਵਾਲੀ ਮਿਰਚ ਵੀ।
ਅੱਛਾ ਜੀ।
ਠੀਕ ਹੈ ਜੀ, ਹਾਲਾਂਕਿ ਆਪਣੇ ਲੋਕਲ ਹੈ ਹਰੀ ਮਿਰਚ, ਹੁਣ ਅੱਜ ਕੱਲ੍ਹ ਲੋਕਲ ਖਤਮ ਹੋ ਜਾਂਦੀ ਹੈ।
ਅੱਛਾ ਜੀ।
ਇਹ ਪਹਾੜੀ ਹੋ ਗਈ ਸ਼ੁਰੂ।
ਹਾਂ।
ਇਹ 150 ਰੁਪਏ ਕਿਲੋ।
ਤੇ ਇੱਧਰ ਆਹ ਗਾਜਰ ਕਿਹੜੀ ਹੈ?
ਗਾਜਰ ਪਹਾੜੀ ਸ਼ੁਰੂ ਹੋ ਗਈ ਜੀ, 60 ਰੁਪਏ ਕਿਲੋ ਗਾਜਰ ਦਾ ਰੇਟ ਹੈ। ਹੁਣ ਟਮਾਟਰ ਨੂੰ ਹੱਥ ਨਹੀਂ ਪੈਂਦਾ, ਟਮਾਟਰ 120 ਰੁਪਏ ਕਿਲੋ, 80 ਰੁਪਏ ਕਿਲੋ, 100 ਰੁਪਏ ਕਿਲੋ ਟਮਾਟਰ ਦਾ ਰੇਟ ਹੈ।
ਤਿੰਨ ਕੈਟਾਗਰੀਆਂ ਨੇ?
ਹਾਂਜੀ, ਹਾਂਜੀ।
ਅੱਛਾ।
ਬਾਕੀ ਆ ਕਰੇਲੇ ਵੇਖ ਲਓ ਜੀ, 80 ਤੋਂ 100 ਰੁਪਏ ਕਿਲੋ ਕਰੇਲੇ ਦਾ ਰੇਟ ਹੈ।
ਅੱਛਾ, ਇਹ ਤਾਂ ਜੇ ਬਰਸਾਤੀ ਸੀਜ਼ਨ ਕਰਕੇ ਵੱਲਾਂ ਮਰ ਮੁਰ ਜਾਂਦੀਆਂ, ਉਸ ਕਰਕੇ?
ਬਸ, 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 ਤਦ ਹੀ, ਤਦ ਹੀ, ਤਦ ਹੀ। ਹੁਣ ਅੱਜ ਕੱਲ੍ਹ ਬਰਸਾਤਾਂ ਪਿੱਛੇ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੋਈਆਂ ਨੇ ਬਰਸਾਤਾਂ, ਉਹਦੇ ਕਰਕੇ ਸਬਜ਼ੀਆਂ ਮਾਰੀਆਂ ਗਈਆਂ। ਸਬਜ਼ੀਆਂ ਜਿੰਦੀ ਫਸਲ ਸੀ ਬਹੁਤ ਜ਼ਿਆਦਾ ਥੋੜ੍ਹੀ ਰਹਿ ਗਈ, ਉਹਦੇ ਨਾਲ ਡਿਮਾਂਡਾਂ ਚੱਕੀਆਂ ਗਈਆਂ, ਰੇਟ ਚੱਕੇ ਗਏ। ਭਿੰਡੀ ਦੇਖ ਲਓ, 100 ਰੁਪਏ ਕਿਲੋ ਭਿੰਡੀ ਏ।
ਅੱਛਾ।
ਰੇਟ ਇੰਨੇ ਕੁ ਹੋਏ ਜੇ, ਰੇਟ ਮਤਲਬ ਕਿ ਮਾੜਾ ਬੰਦਾ ਅੱਜ ਕੱਲ੍ਹ ਪਹੁੰਚ ਤੋਂ ਬਾਹਰ ਹੋਈ ਪਈ।
ਹਾਂ, ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ, ਕੋਈ ਚੇਤਾ ਕਿ ਭਿੰਡੀ ਪਿਛਲੇ ਸਾਲ ਕੀ ਰੇਟ ਸੀ ਇਹਨਾਂ ਮਹੀਨਿਆਂ 'ਚ?
40 ਰੁਪਏ ਕਿਲੋ।
ਹੁਣ ਕਿੰਨੀ ਆ?
ਹੁਣ 80 ਰੁਪਏ ਕਿਲੋ ਜੀ, ਡਬਲ ਹੀ ਰੇਟ ਹੋਏ ਪਏ ਜੀ।
ਇਹ ਪਿੱਛੇ ਉਹ ਦੇਖੇ ਮਾੜਾ ਜਿਹਾ ਬੈਂਗਣੀ ਹੈ, ਉਹ ਕਿਵੇਂ?
ਜਿਹਨੂੰ ਕੋਈ ਪੁੱਛਦਾ ਨਹੀਂ, 60 ਰੁਪਏ ਕਿਲੋ, 80 ਰੁਪਏ ਕਿਲੋ।
ਅੱਛਾ ਜੀ।
ਹਾਂਜੀ।
ਇੰਨਾ ਮਹਿੰਗਾ ਰੇਟ ਹੋ ਗਿਆ।
ਇਹਦਾ ਨਾਂ ਹੈ ਬੇਗੁਨੀ, ਨਾ ਬੇਗੁਨੀ ਹੈ ਤੇ ਇਹਦਾ 80 ਰੁਪਏ ਕਿਲੋ ਰੇਟ ਹੋਇਆ ਪਿਆ ਜੀ।
ਬੇਗੁਨੀ। ਖੀਰੇ ਕਿਵੇਂ ਨੇ?
ਖੀਰਾ ਵੀ 60 ਰੁਪਏ ਕਿਲੋ ਅੱਜ ਕੱਲ੍ਹ।
ਆ ਜਾਓ ਅੱਗੇ ਆ ਜਾਓ। ਆਹ ਛੋਟੀ ਮਿਰਚ, ਇਹ ਹੁਣ ਮਿਰਚਾਂ ਦਾ ਸੀਜ਼ਨ ਖਤਮ ਹੋ ਰਿਹਾ?
ਮਿਰਚਾਂ ਸੀਜ਼ਨ ਇਹ ਆਪਣੀ ਲੋਕਲ ਇੱਥੋਂ ਦੀ ਹੈ, ਫਿਰੋਜ਼ਪੁਰ ਦੀ ਹੈ ਮਿਰਚ, ਤੇ ਇਹਦਾ ਵੀ ਹੁਣ ਭਾਅ ਚੜ੍ਹ ਗਿਆ, 100 ਰੁਪਏ ਕਿਲੋ, 80 ਰੁਪਏ ਕਿਲੋ ਮਿਰਚਾਂ ਰੇਟ ਹੈ।
ਆਪਾਂ ਮਿਰਚ ਦੀ ਮਾੜੀ ਜਿਹੀ ਗੱਲ ਕਰ ਲਈਏ, ਮਿਰਚ ਮੈਨੂੰ ਲੱਗਦਾ ਏਸ਼ੀਆ ਦੀ ਸਭ ਤੋਂ ਜ਼ਿਆਦਾ ਫਿਰੋਜ਼ਪੁਰ ਏਰੀਏ 'ਚ ਹੁੰਦੀ ਹੈ।
ਸਭ ਨਾਲੋਂ ਜ਼ਿਆਦਾ ਏਸ਼ੀਆ ਦੇ ਵਿੱਚ ਫਿਰੋਜ਼ਪੁਰ ਐਵੇਂ ਦਾ ਇਲਾਕਾ ਜਿੱਥੇ ਹਰੀ ਮਿਰਚ ਸਭ ਨਾਲੋਂ ਜ਼ਿਆਦਾ ਹੁੰਦੀ ਹੈ।
ਹਾਂ।
ਤੇ ਇਹਦਾ ਰੇਟ ਵੇਖ ਲਓ ਹੁਣ ਅੱਜ ਕੱਲ੍ਹ 80 ਤੋਂ 100 ਰੁਪਏ ਕਿਲੋ ਮਿਰਚ ਦਾ ਰੇਟ ਜੀ।
ਇੰਨਾ ਪਤਾ ਜਾਂਦੀ ਕਿੱਥੇ ਆ ਫਿਰੋਜ਼ਪੁਰੋਂ?
ਜਾਂਦੀ ਹੁਣ ਤਾਂ ਕਿਤੇ, ਹੁਣ ਤਾਂ ਆਪਣੀ ਲੋਕਲ ਹੀ ਰਹਿੰਦੀ ਹੈ। ਪਹਿਲਾਂ ਬਾਹਰ ਸਪਲਾਈ ਹੁੰਦੀ ਸੀ ਜਦੋਂ ਬਹੁਤ ਜ਼ਿਆਦਾ ਸੀ, ਹੁਣ ਥੋੜ੍ਹੀ ਕੁ ਰਹਿ ਗਈ ਹੈ, ਮਤਲਬ ਕਿ ਹੁਣ ਤਾਂ ਆਪਣੇ ਜੋਗੀ ਰਹਿ ਗਈ ਹੈ।
ਅੱਛਾ ਜੀ।
ਹਾਂਜੀ।
ਇਹਨੂੰ ਰਾਮ ਤੋਰੀ ਕਹਿੰਦੇ?
ਰਾਮ ਤੋਰੀ ਜੀ, ਇਹਦਾ ਵੀ 100 ਰੁਪਏ ਕਿਲੋ ਰੇਟ ਹੈ।
100 ਰੁਪਏ ਕਿਲੋ।
ਕੋਈ ਸਬਜ਼ੀ ਲੈ ਲਓ, 80 ਤੋਂ 100 ਘੱਟ ਕੋਈ ਰੇਟ ਹੀ ਨਹੀਂ ਗਾ।
ਸ਼ਿਮਲਾ ਮਿਰਚ?
ਸ਼ਿਮਲਾ 150 ਰੁਪਏ ਕਿਲੋ।
150 ਰੁਪਏ ਕਿਲੋ। ਤੇ ਉਧਰ ਬਤਾਊਂ ਆ ਗਏ ਜੀ।
ਇਹ ਵੀ 80 ਤੋਂ 100 ਰੁਪਏ ਕਿਲੋ ਜੀ, ਬੈਂਗਣ ਵੀ।
ਅੱਛਾ, ਤੇ ਕੱਦੂ?
ਕੱਦੂ ਵੀ 80 ਰੁਪਏ, 100 ਰੁਪਏ। ਕਦੀ ਅੱਜ ਤੱਕ ਜ਼ਿੰਦਗੀ 'ਚ ਨਹੀਂ ਹੋਇਆ ਜਿਹੜਾ ਰੇਟ ਅੱਜ ਹੋ ਗਿਆ ਹੈ। 80 ਤੋਂ 100 ਰੁਪਏ ਘੀਏ ਦਾ ਰੇਟ ਹੈ।
ਅੱਛਾ ਜੀ।
ਜਿਹੜਾ ਕਿ 25-30 ਰੁਪਏ ਕਿਲੋ ਹੁੰਦਾ ਸੀ, 20-25 ਰੁਪਏ ਕਿਲੋ, ਹੁਣ 80 ਤੋਂ 100 ਰੁਪਏ ਰੇਟ ਹੋ ਗਿਆ।
ਪੇਠਾ?
ਪੇਠਾ ਵੀ 30 ਤੋਂ 35 ਰੁਪਏ, ਇਹਦਾ ਰੇਟ 10 ਰੁਪਏ ਹੁੰਦਾ ਸੀਗਾ, 30 ਤੋਂ 35 ਰੁਪਏ ਇਹਦਾ ਰੇਟ ਹੋ ਗਿਆ ਜੀ।
ਅਦਰਕ ਕਿਵੇਂ ਚੱਲ ਰਿਹਾ?
ਅਦਰਕ 150 ਰੁਪਏ ਕਿਲੋ ਜੀ।
150 ਰੁਪਏ ਕਿਲੋ। ਤੇ ਗਰਮੀਆਂ 'ਚ ਨਿੰਬੂ ਜਿਹੜਾ ਹੈਗੇ ਆ, ਨਿੰਬੂ ਨੂੰ ਕਾਫੀ ਪ੍ਰੈਫਰ ਕਰਦੇ ਆ ਕਿਉਂਕਿ ਨਿੰਬੂ ਪਾਣੀ ਪੀਣਾ ਹੁੰਦਾ ਕਈ।
ਅੱਜ ਕੱਲ੍ਹ ਗਰਮੀ ਜ਼ਿਆਦਾ, ਲੋਕੀ ਨਿੰਬੂ ਪਾਣੀ ਦੀ ਡਿਮਾਂਡ ਜ਼ਿਆਦਾ ਕਰਦੇ ਨੇ, ਹਰ ਇੱਕ ਘਰ 'ਚ ਨਿੰਬੂ ਪਾਣੀ ਬਣਦਾ ਹੈ। ਇਹਦੀ ਵੀ ਲਾਗਤ ਬਹੁਤ ਜ਼ਿਆਦਾ, ਪਰ ਭਾਅ ਬਹੁਤ ਜ਼ਿਆਦਾ ਹੋਏ ਪਏ ਆ।
ਕਿੰਨਾ ਰੇਟ ਹੈ?
120 ਰੁਪਏ ਕਿਲੋ ਨਿੰਬੂ ਦਾ ਰੇਟ ਹੈ, ਜਿਹੜਾ ਅੱਜ ਕੱਲ੍ਹ ਦੇ ਦਿਨਾਂ 'ਚ 20-25 ਰੁਪਏ ਕਿਲੋ ਹੁੰਦਾ ਸੀਗਾ।
ਅੱਛਾ, ਇੱਕ ਨਾ ਮੈਂ ਚੀਜ਼ ਹੋਰ ਦਿਖਾਉਣੀ ਆ। ਇਹ ਆ ਤੁਸੀਂ ਦੇਖੋ, ਇਹ ਅੰਬ ਨੇ। ਇਹਨਾਂ ਅੰਬਾਂ ਬਾਰੇ, ਕਿਉਂਕਿ ਅਚਾਰ ਪੈਣਾ ਅੱਜ ਕੱਲ੍ਹ, ਥੋੜ੍ਹੀ ਜਿਹੀ ਡਿਟੇਲ ਇਹਦੇ ਤੇ ਦੇ ਦਿਓ। ਇਹ ਅੰਬ ਕਿਹੜਾ ਹੈ ਤੇ ਕਿਹੜਾ ਅੰਬ ਅਚਾਰੀ ਪਾਉਣਾ ਚਾਹੀਦਾ?
ਇਹ ਰਾਮ ਕੇਲਾ ਹੈ, ਬਸ ਸਭ ਨਾਲੋਂ ਟੌਪ ਦਾ ਜਿਹੜਾ ਹੁੰਦਾ ਹੈ ਅਚਾਰ ਵਾਸਤੇ।
ਹਾਂ।
ਇਹਦਾ ਅਚਾਰ ਖਰਾਬ ਨਹੀਂ ਹੁੰਦਾ, ਬਹੁਤ ਵਧੀਆ ਅਚਾਰ ਵਾ। ਇੱਕ ਦੇਸੀ ਆਉਂਦਾ ਹੈ, ਉਹਦਾ ਅਚਾਰ ਜਲਦੀ ਖਰਾਬ, ਇਹਦਾ ਅਚਾਰ ਖਰਾਬ ਨਹੀਂ ਹੁੰਦਾ, ਚਾਹੇ 2 ਸਾਲ, 3 ਸਾਲ, 4 ਸਾਲ ਰੱਖ ਲਓ। ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ। ਇਹ ਵੀ 80 ਤੋਂ 100 ਰੁਪਏ ਕਿਲੋ ਹੈ।
ਅੱਛਾ ਜੀ, ਚਲੋ ਜੇ ਤੁਸੀਂ ਇਹ ਰਾਮ ਕੇਲਾ ਅੰਬ ਜਿਹੜਾ ਅਚਾਰੀ ਲੈਣਾ ਹੋਵੇ ਤਾਂ ਵੀ ਇੱਥੇ ਫਿਰੋਜ਼ਪੁਰ ਮੰਡੀ ਇਸ ਦੁਕਾਨ ਤੇ ਆ ਸਕਦੇ ਹੋ। ਤਾਂ ਉਸ ਤੋਂ ਬਾਅਦ ਜਿਹੜਾ ਆਹ ਘੀਆ ਕਿਵੇਂ ਹੈ ਜੀ?
ਇਹ ਵੀ 60 ਤੋਂ 80 ਰੁਪਏ ਕਿਲੋ ਘੀਏ ਦਾ ਰੇਟ ਹੈ ਜੀ। ਆਹ ਚੂਚੂ ਛੋਟੀ ਬੈਂਗਣੀ ਇਹਦਾ ਵੀ ਰੇਟ 80 ਤੋਂ 100 ਰੁਪਏ ਕਿਲੋ।
ਗੋਭੀ ਨੂੰ?
150 ਰੁਪਏ ਕਿਲੋ।
ਟਿੰਡੇ 150?
ਹਾਂਜੀ, ਫੁੱਲ ਗੋਭੀ 100 ਰੁਪਏ ਕਿਲੋ।
ਯਾਨੀ ਸਾਰੀਆਂ ਸਬਜ਼ੀਆਂ ਜਿਹੜੀਆਂ ਉਹ
100 ਤੋਂ ਘੱਟ, 80 ਤੋਂ ਘੱਟ ਕੋਈ ਰੇਟ ਹੀ ਨਹੀਂ।
ਇਹਨੂੰ ਆਪਾਂ ਕਿਹੜੀ ਫਲੀ ਕਹਾਂਗੇ?
ਇਹਨੂੰ ਗੁਆਰ ਫਲੀ ਕਹਿੰਦੇ ਜੀ।
ਕੀ ਰੇਟ ਹੈ?
ਜਿਵੇਂ ਆਪਾਂ ਪੰਜਾਬੀ 'ਚ ਕਹਿ ਦਈਏ ਗਵਾਰ, ਅਨਪੜ੍ਹ ਫਲੀ।
ਹਾਂ।
ਤੇ ਇਹਦਾ ਵੀ ਰੇਟ ਅੱਜ ਕੱਲ੍ਹ 120, 130 ਰੁਪਏ ਕਿਲੋ ਹੈ।
130 ਰੁਪਏ ਕਿਲੋ।
ਹਾਂਜੀ।
ਮਟਰ?
ਹਰੇ ਮਟਰ 200 ਰੁਪਏ ਕਿਲੋ ਹੈ ਜੀ।
ਕਿੰਨੇ ਜੀ?
200 ਰੁਪਏ ਕਿਲੋ ਜੀ।
ਲਓ ਜੀ, ਆਹ ਮਟਰਾਂ ਨੂੰ ਹੱਥ ਨਹੀਂ ਪੈਂਦਾ, ਘਰੇ ਪ੍ਰਾਹੁਣੇ ਆ ਜਾਣ ਤਾਂ ਕਹਿੰਦੇ ਮਟਰ ਪਨੀਰ ਬਣਾਓ, ਤੇ 200 ਰੁਪਏ ਕਿਲੋ ਜਿਹੜਾ ਹੈਗਾ ਉਹ ਮਟਰ ਅੱਜ ਕੱਲ੍ਹ ਫਿਰੋਜ਼ਪੁਰ ਦੀ ਮੰਡੀ 'ਚ। ਆਹ ਕੀ ਸਬਜ਼ੀ ਹੈ? ਕੇਲੇ ਸੁੱਕੇ?
ਇਹ ਭੇਂ ਹੈ ਜੀ, ਭੇਂ, ਭੇਂ, ਭੇਂ।
ਭੇਂ?
ਹਾਂਜੀ।
ਆਪਣੇ ਬਾਰਡਰ ਏਰੀਏ ਤੇ ਹੁੰਦੇ ਆ?
ਬਾਰਡਰ ਏਰੀਏ ਤੇ ਹੁੰਦੇ ਆ, ਆਪਣੇ ਹੁੰਦੇ ਆਪਣੇ ਆ, ਲੇਕਿਨ ਆਪਣੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕੀ ਹੈ।
ਅੱਛਾ।
ਇਹ ਸਾਰੇ ਬਾਹਰ ਜਾਂਦੇ, ਬਾਹਰ ਦੀ ਸਪਲਾਈ ਹੁੰਦੀ।
ਵੇਖਣ ਨੂੰ ਲੱਗਦਾ ਸੁੱਕਾ ਕੇਲਾ ਆ।
ਹਾਂ, ਬਸ ਆਪਣੇ ਲੋਕਾਂ ਨੂੰ ਪਤਾ ਨਹੀਂ ਨਾ।
ਇਹ ਕੀ ਰੇਟ ਹੈ?
ਇਹ ਤਾਂ ਸਸਤੀ ਆਈਟਮ ਹੈ, ਇਹ ਤਾਂ 40-50 ਰੁਪਏ ਕਿਲੋ, ਇਹ ਪਤਾ ਨਹੀਂ ਕਿਸੇ ਨੂੰ ਨਾ ਕੀ ਹੈ।
ਅੱਛਾ, ਅੱਛਾ।
ਹਾਂਜੀ।
ਚਲੋ ਅੱਗੇ ਆਪਾਂ ਆਹ ਰਹਿ ਗਈਆਂ ਜੀ ਤੁਹਾਡੀਆਂ ਫਲੀਆਂ।
ਫਲੀਆਂ ਵੀ ਬਸ ਤੁਹਾਨੂੰ ਦੱਸੀ ਨਾ, ਕੋਈ ਰੇਟ 100 ਤੋਂ ਘੱਟ ਹੈ ਹੀ ਨਹੀਂ, ਇਹ ਵੀ 100, 120 ਰੁਪਏ ਕਿਲੋ ਹੈ ਜੀ।
ਸੋ ਦੇਖੋ ਤੁਸੀਂ, ਭਾਅ ਸਾਰੀਆਂ ਸਬਜ਼ੀਆਂ ਦੇ ਤੁਹਾਨੂੰ ਦੱਸ ਦਿੱਤੇ ਆ। ਅੰਬ ਦਾ ਅਚਾਰ ਅੱਜ ਕੱਲ੍ਹ ਪੈ ਰਿਹਾ, ਅੰਬ ਦਾ ਭਾਅ ਵੀ ਤੁਹਾਨੂੰ ਦੱਸਤਾ। ਸਬਜ਼ੀਆਂ ਦੇ ਰੇਟ ਫਿਰੋਜ਼ਪੁਰ ਦੀ ਮੰਡੀ ਦੇ ਵਿੱਚ ਇੱਕ ਪਿਆਜ਼ ਤੋਂ ਲੈ ਕੇ ਲਸਣ, ਆਪਾਂ ਪਿਆਜ਼ ਦੀ ਗੱਲ ਨਹੀਂ ਕੀਤੀ, ਪਿਆਜ਼ ਕਿਵੇਂ ਚੱਲ ਰਿਹਾ?
ਪਿਆਜ਼ 30 ਕੁ ਰੁਪਏ ਕਿਲੋ ਹੈਗਾ ਜੀ।
ਲਓ ਜੀ, 30 ਕੁ ਰੁਪਏ ਕਿਲੋ ਮੰਡੀ ਦੇ ਵਿੱਚ ਪਿਆਜ਼ ਆ। ਤੇ ਆਲੂ ਜੀ?
ਆਲੂ ਇਸ ਸਾਲ ਠੀਕ ਹੈ, ਆਲੂ ਨਹੀਂ ਕੋਈ ਰੇਟ ਵਧਿਆ, ਆਲੂ ਦਾ ਰੇਟ ਠੀਕ ਹੈ, 20 ਤੋਂ 25 ਰੁਪਏ ਕਿਲੋ ਰੇਟ ਹੈਗਾ ਆਲੂ ਦਾ।
ਕਿਉਂਕਿ ਆਲੂ ਕਹਿੰਦੇ ਉਹ ਚੀਜ਼ ਆ ਜਿਹੜਾ ਹਰ ਸਬਜ਼ੀ ਦੇ ਵਿੱਚ ਪੈ ਜਾਂਦਾ। ਤਾਂ ਰੇਟ ਸਬਜ਼ੀਆਂ ਦੇ ਤੁਸੀਂ ਸੁਣ ਲਏ ਆ, ਥੱਲੇ ਕਮੈਂਟ ਜ਼ਰੂਰ ਕਰਿਓ ਤੁਹਾਡੇ ਏਰੀਏ ਦੇ ਵਿੱਚ ਸਬਜ਼ੀਆਂ ਦੇ ਰੇਟ ਕੀ ਨੇ।